ਬਹੁਤ ਵਧੀਆ ਵਿਆਹ ਕਰਿਆ ਯਾਰ ਹਨਾ ਮੈਂ।
ਆਪਾਂ ਤੁਹਾਡੀ ਗੱਲ ਤੇ ਜਿੰਨੇ ਇੱਕ ਵੀ ਇੰਨਾ ਫਰਕ ਵੀ ਨਿਕਲ ਜਾ ਆਪਾਂ ਬੈਠੇ ਹਾਂ।
ਨਾ ਸਹੀ ਨਿਕਲਿਆ ਬਈ।
ਹਾਂ।
ਚਲੋ।
ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹਾਂ ਬਾਈ ਜੀ, ਮੈਂ ਤਾਂ ਉਹੀ ਰਿਸ਼ਤੇ ਬਾਰੇ ਕਰਦਾ ਸੀ ਗੱਲ ਤੇਰੇ ਨਾਲ।
ਉਹ ਬਾਈ ਤੈਨੂੰ ਦੱਸ ਤਾਂ ਦਿੱਤਾ ਸੀ ਯਾਰ, ਉਹਦਾ ਉਮਰ ਦਾ ਹੀ ਬੜਾ ਫਰਕ ਆ ਯਾਰ, ਉਹ ਤਾਂ ਲੋਟ ਨਹੀਂ ਆਉਣਾ ਭਰਾਵਾ।
ਉਹ ਨਹੀਂ, ਮੈਂ ਤੈਨੂੰ ਐਂ ਦੱਸਦਾ, ਗੱਲ ਸੁਣੋ ਵੀ ਜ਼ਮੀਨ ਬੂਣ ਚੰਗੀ ਆਉਂਦੀ ਐ, ਵਧੀਆ ਕੋਠੀ ਐ ਘਰੇ, ਕੁੜੀ ਕਰੂ ਰਾਜ ਜਮਾ।
ਹਾਂ। ਜ਼ਮੀਨ ਤਾਂ ਹੈਗੀ ਆ ਬਾਈ, ਉਮਰ ਦਾ ਬੜਾ ਫਰਕ। ਇੱਕ ਮੈਂ ਤੈਨੂੰ ਉਦੋਂ ਉਹੀ ਨਹੀਂ ਦੱਸਿਆ, ਉਹ ਕੁੜੀ ਸਰਕਾਰੀ ਟੀਚਰ ਲੱਗੀ ਹੋਈ ਆ।
ਅੱਛਾ, ਟੀਚਰ ਹੈ ਕੁੜੀ।
ਅ- ਹਾਂ।
ਉਹ ਫਿਰ ਮੈਂ ਤਾਂ ਕਹਿੰਦਾ ਬੜਾ ਵਧੀਆ ਲੋਟ ਆਊ, ਮੰਨ ਲੈ।
ਮੈਨੂੰ ਤਾਂ ਨਹੀਂ ਲੱਗਦਾ ਯਾਰ, ਉਹ ਉਮਰ ਦਾ ਫਰਕ ਆ ਯਾਰ, ਕੋਈ ਹੋਰ ਦੇਖ ਲੈ ਕੋਈ ਰਿਸ਼ਤਾ।
ਮੈਂ ਤੈਨੂੰ ਐਂ ਕਹਿਣਾ, ਗੱਲ ਸੁਣੋ।
ਹਾਂ।
ਤੇਰਾ ਮਾਨ ਤਾਨ ਮੈਂ ਫੁੱਲ ਕਰਾ ਦੂੰ ਜਮਾ।
ਜਿਵੇਂ ਕਿੰਨਾ?
ਰੁਪਈਆ ਪੰਜਾਹ ਹਜ਼ਾਰ ਦਵਾ ਦੂੰ, ਬੋਲ।
ਕਰਨਾ ਤਾਂ ਮੈਂ ਹੀ ਆ, ਮੇਰੇ ਦੀ ਸਿੱਟੀ ਹੋਈ ਉਹਨਾਂ ਨੇ।
ਬੰਦੇ ਕੋਲੇ ਪੈਸੇ ਪਏ ਆ ਯਾਰ, ਕੁਛ ਨਹੀਂ ਹੁੰਦਾ, ਪੁੰਨ ਹੈ ਤਾਂ ਕੰਮ ਦਾ।
ਹਮ, ਨਾ ਫਿਰ ਕੋਈ ਗੱਲ ਨਹੀਂ, ਇਹਦਾ ਪੱਕਾ ਰਹੀ ਜ਼ਮਾਨ ਤੇ।
ਮੈਂ ਤੈਨੂੰ ਜਦੋਂ ਜ਼ਮਾਨ ਮੈਂ ਫੜਾਤੀ ਯਾਰ, ਤੂੰ ਤਾਂ ਮੈਥੋਂ ਪੰਜਾਹ ਹਜ਼ਾਰ ਰੁਪਈਆ ਲੈਣਾ।
ਬਸ ਠੀਕ ਆ ਫਿਰ, ਉਹਦਾ ਮੇਰੇ ਤੇ ਸਿੱਟੀ ਹੋਈ ਉਹਨਾਂ ਨੇ ਤਾਂ ਮੈਂ ਹੀ ਦੇਖਣਾ।
ਦੇਖ ਯਾਰ, ਤੇਰੇ ਹੱਥ 'ਚ ਡੋਰ ਹੈ ਉਹਦੀ, ਸਾਲੀ ਬਾਹਰ ਨਹੀਂ ਤੈਥੋਂ।
ਹਾਂ ਹਾਂ ਜਮਾ। ਹੂੰ।
ਠੀਕ ਹੈ, ਤੂੰ ਗੱਲ ਕਰ, ਤੇਰਾ ਮਾਨ ਤਾਨ ਚੁੱਪ ਕਰਕੇ ਤੂੰ ਮੈਥੋਂ ਫੜਨਾ ਹੈ। ਉਹਦੀ ਰੋਟੀ ਪੱਕਦੀ ਹੋਊ, ਨਾਲੇ ਪੁੰਨ।
ਹਾਂ ਠੀਕ ਆ ਫਿਰ, ਕੋਈ ਗੱਲ ਨਹੀਂ, ਪੱਕਾ ਹੀ ਸਮਝੋ ਫਿਰ ਆਪਣੇ ਕਿੰਨੂ ਦਾ।
ਹਾਂ, ਬਸ ਕਰਦੇ ਆਪਦੇ ਬਾਈ ਬਣ ਕੇ ਕੰਮ ਇਹ ਕਰਨ ਵਾਲਾ ਤੇਰੇ।
ਬਸ ਠੀਕ ਆ, ਬਸ ਮੈਂ ਅੱਜ ਹੀ ਕਰ ਲੈਣਾ ਗੱਲ ਉਹਨਾਂ ਨਾਲ।
ਬਸ ਜਿਉਂਦਾ ਰਹਿ ਭਰਾ।
ਠੀਕ ਆ ਬਾਈ, ਓਕੇ।
ਠੀਕ ਹੈ ਜੀ। ਲੈ ਵੀ ਮਿੱਤਰਾ, ਇਹ ਤਾਂ ਕੰਮ ਗਿਆ। ਜਿਹੜੇ ਬੰਦੇ ਨੇ ਪਹਿਲੇ ਹੱਲੇ ਕਰਤੀ ਨਾ ਗੱਲ ਇਹ ਹਾਂ ਵਾਲੀ। ਬਾਕੀ ਪੈਸਾ ਤਾਂ ਵੱਡੇ ਵੱਡੇ ਦਾ ਦਿਮਾਗ ਲਿਆ ਜਾਂਦਾ, ਇਹ ਤਾਂ ਚੀਜ਼ ਹੀ ਕੁਛ ਨਹੀਂ। ਹੋਰ ਬਾਈ ਜੀ, ਕੀ ਹਾਲ ਹੈ?
ਹਾਂ ਹਾਂ ਠੀਕ ਆ ਬਾਈ, ਕੀ ਹਾਲ ਆ?
ਬਹੁਤ ਵਧੀਆ ਜੀ, ਬਹੁਤ ਵਧੀਆ।
ਹੋਰ ਠੀਕ ਆ?
ਹਾਂਜੀ ਹਾਂਜੀ, ਮੈਂ ਤੇਰੇ ਕੋਲ ਕੰਮ ਆਇਆ ਸੀ ਯਾਰ ਇੱਕ, ਵੀ ਜਿਹੜੇ ਉਹਦੇ ਰਿਸ਼ਤੇ ਨੂੰ ਦੇਖਣੀ ਆਇਆ ਸੀ ਤੈਨੂੰ,
ਅੱਛਾ ਅੱਛਾ। ਹਾਂ ਹਾਂ ਹਾਂ।
ਉਹ ਕੁੜੀ ਲੈ ਤਾਂ ਹੈਗੀ ਆ ਮਾਸਟਰਨੀ।
ਬੱਲੇ।
ਹਾਂ, ਤੇ ਨਾਲੇ ਆਪਣੇ ਕੰਮ ਹੋ ਗਿਆ ਜਮਾ ਓਕੇ, ਜੈਸ ਜਮਾ।
ਅੱਛਾ। ਉਹ ਵਾਹ ਉਹ ਬਾਈ ਜਮਾ, ਵਾਹ ਉਹ ਬਾਈ ਜਮਾ, ਬਚਾਈ ਦਿੱਤੇ ਜਮਾ।
ਹਾਂ, ਸਾਡਾ ਤਾਂ ਕੰਮ ਹੀ ਇਹ ਭਰਾ।
ਹਾਂ, ਵਾਹ ਉਹ ਬਾਈ ਜਮਾ, ਮਾਇਆ ਦਾ ਵੀ ਤੇਰੀਆਂ ਲੱਗਣ ਪਤਾਲ ਚ ਜਣਾ ਜਮਾ, ਬਚਾਈ ਦਿੱਤੇ ਜਮਾ।
ਹਾਂ
ਹਾਂ ਹਾਂ।
ਹਾਂ, ਤੂੰ ਭੰਗੜੇ ਭੰਗੜੇ ਪਾਵੇਂ, ਨਜ਼ਾਰੇ ਲਵਾਂਗੇ ਆਪਾਂ।
ਮਾਇਆ ਦਾ ਭੰਗੜੇ ਕੀ ਜਮਾ, ਮਾਇਆ ਦਾ ਵੀ ਹੁਣੇ ਲੁੱਟੀਆਂ ਪਾਉਣ ਨੂੰ ਜੀ ਕਰਦਾ ਜਮਾ ਮੇਰਾ ਯਾਰ।
ਹੁਣ ਕੋਈ ਸੁਣ ਨਾ ਲਵੇ।
ਹਾਂ, ਨਾ ਨਾ, ਸੁਣੀ ਜਾਣ ਦੇ ਆ, ਚੱਕ ਦਿਆਂਗੇ ਫਟੇ, ਕੁਛ ਨਹੀਂ ਹੁੰਦਾ ਯਾਰ, ਸੁਣ ਲੈਣ ਦੇ।
ਚੱਲ ਐਂ ਕਰ ਬਈ, ਆਪਣੀ ਲੱਖ ਗੱਲ ਹੋਈ ਸੀ ਡੂਢ ਲੱਖ ਦੀ।
ਹੂੰ ਹਾਂ। ਮਾਇਆ ਦਾ ਵੀ ਢੂੰਡਦਾ ਕਿ ਤੂੰ ਜਮਾ, ਮੈਂ ਹੁਣੇ ਚੱਕ ਯਾਰ, ਚੱਲ ਆ ਜਾ ਮੇਰੇ ਨਾਲ, ਚੱਲ ਘਰੇ ਆ ਜਾ, ਮੈਂ ਤੈਨੂੰ ਹੁਣੇ ਦਿੰਨਾ।
ਤੂੰ ਗੱਲ, ਮੇਰੀ ਗੱਲ ਸੁਣ ਪਹਿਲਾਂ। ਲੱਖ ਰੁਪਈਆ ਤਾਂ ਤੂੰ ਮੈਨੂੰ ਦੇ ਦੇ ਹੁਣ, ਪੰਜਾਹ ਹਜ਼ਾਰ ਵਿਆਹ ਤੋਂ ਬਾਅਦ ਹੁੰਦਾ ਸਾਡਾ, ਉਹ ਤੇਰਾ ਕੰਮ ਪ੍ਰੋਗਰਾਮ ਹੋ ਗਿਆ ਕਲੀਅਰ, ਉਦੋਂ ਦੇ ਦੇ।
ਹਾਂ ਹਾਂ। ਵੀ ਮਾਇਆ ਦਾ ਤੂੰ ਚੱਕ ਯਾਰ, ਜਿੰਨੇ ਮਰਜ਼ੀ ਚੱਕ ਪੈਸੇ, ਰੂੜ ਦਾ ਰੂੜ ਚੱਕ, ਲੱਖ ਚੱਕ, ਜਿੰਨੇ ਮਰਜ਼ੀ ਚੱਕ, ਆ ਜਾ, ਮੈਂ ਤੈਨੂੰ ਹੁਣੇ ਫੜਾ ਦਿੰਨਾ ਯਾਰ।
ਤੇ ਤੂੰ ਮੈਂ ਕਿਹਾ ਆਰਾਮ ਨਾਲ ਸ਼ਾਂਤ, ਬਾਹਲੀ ਖੁਸ਼ੀ ਵੱਧਣਾ ਗਾ ਹੈ।
ਹਾਂ, ਮੈਂ ਮੈਂ ਖੁਸ਼ੀ ਯਾਰ, ਇਦੋਂ ਤੇ ਹੋਰ ਖੁਸ਼ੀ ਵਾਲੀ ਗੱਲ ਕੀ ਹੋਊ ਜਮਾ ਮਾਇਆ ਨਾ ਯਾਰ।
ਚੱਲ ਚੰਗੀ ਗੱਲ ਹੈ ਬਾਈ, ਚੰਗੀ ਗੱਲ, ਬਹੁਤ ਸੋਹਣੀ ਗੱਲ ਹੈ।
ਹਾਂ ਹਾਂ ਹਾਂ। ਵਾਹ ਉਹ ਬਾਈ ਜਮਾ, ਮਾਇਆ ਦਾ ਵੀ ਟਿੱਬਿਆਂ ਤੇ ਕੀ ਜਮਾ ਪਾਣੀ ਚੜਾਉਣਾ, ਤੂੰ ਤਾਂ ਸੇਗਲ ਲਿਆਤੀ ਜਮਾ ਟਿੱਬਿਆਂ ਤੇ ਜਮਾ। ਵਾਹ ਉਹ ਬਾਈ ਜਮਾ, ਬਚਾ ਤੇ ਜਮਾ।
ਚਲੋ ਚੰਗੀ ਗੱਲ ਹੈ ਭਰਾ। ਹਾਂਜੀ, ਤੇ ਬਸ ਅੱਜ ਆ ਜਾਣਗੇ ਪੈਸੇ,
ਹਾਂ, ਮਾਇਆ ਦਾ ਵੀ ਪੈਸੇ ਤੇਰੇ ਮਗਰ ਹੀ ਆਈ ਲੈ ਜਮਾ, ਮਾਇਆ ਦਾ ਸਾਰੇ ਦੇ ਕੇ ਆਉਂ ਜਮਾ ਯਾਰ।
ਬਸ ਘਰੇ ਪਹੁੰਚਾ ਦੀ। ਮੈਂ ਮਾੜਾ ਜਿਹਾ ਗਾਹਾਂ ਜਾ ਕੇ ਉਹਨੇ ਇੱਕ ਹੋਰ ਰਿਸ਼ਤੇ ਦਾ ਕੰਮ ਹੈ ਕੋਈ, ਮੈਂ ਗਾਹਾਂ ਜਾ ਕੇ ਉਹਨਾਂ ਤੇ ਪਹੁੰਚਾ ਦੀ ਪੈਸੇ।
ਹਾਂ ਹਾਂ। ਨਾ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਮੈਂ ਕਿਹਾ ਯਾਰ ਜਮਾ।
ਹਾਂ, ਆਹ ਕੁੜੀ ਤੈਨੂੰ ਫੋਟੋ ਦੇਖ ਲੈ ਮਾੜੀ ਜਿਹੀ ਤੂੰ।
ਜੇ ਹੋਈ।
ਹਾਂ ਬਾਹੋ ਬਾਈ ਜਮਾ ਪਰੀ ਆ ਪਰੀ ਜਮਾ, ਮਾਇਆ ਦਾ ਜਮਾ ਹੈ ਤਾਂ ਜਮਾ ਸਾਰੀ ਸਾਹਨੇ ਵਾਲੀ ਚ ਨਹੀਂ ਆਈ ਹੋਣੀ ਜਮਾ।
ਮੈਂ ਲਕੋ ਲਕੋ ਰੱਖੀ ਭਰਾਵਾ।
ਹਾਂ ਮਾਇਆ ਦਾ ਫਿਕਰ ਨਾ ਮੰਨ ਜਮਾ ਤੂੰ ਯਾਰ।
ਚੰਗੀ ਗੱਲ ਹੈ ਬਸ।
ਹਾਂ ਨਾ ਨਾ ਕੋਈ ਨਹੀਂ ਕੋਈ ਨਹੀਂ, ਆ ਪੈਲਸ ਚ ਕਰਾਂਗੇ ਜਮਾ, ਗੱਜ ਵੱਜ ਕੇ ਕਰਾਂਗੇ ਜਮਾ ਯਾਰ।
ਆਪਦਾ ਹੁਣ ਵਿਆਹ ਦੇਖ ਲੈ, ਪੈਲਸ ਚ ਕਰਨਾ ਘਰੇ ਕਰਨਾ? ਚੱਲ ਬਹੁਤ ਸੋਹਣੀ ਗੱਲ ਹੈ ਜੀ।
ਹਾਂ ਜਾਂ ਪੂਰਾ ਗੱਜ ਵੱਜ ਕੇ ਆਪਾਂ ਮੈਰਿਜ ਪੈਲਸ ਚ ਵਿਆਹ ਕਰਾਂਗੇ ਜਮਾ ਯਾਰ, ਸਾਰੇ ਪਿੰਡ ਨੂੰ ਸੱਦਾਂਗੇ।
ਚਲੋ ਬਹੁਤ ਵਧੀਆ ਜੀ, ਬਹੁਤ ਵਧੀਆ।
ਹਾਂ ਹਾਂ ਵਧੀਆ ਜਮਾ, ਬਾਹਲੀ ਨੇੜੇ ਹੋ ਕੇ ਸੁਣੀ ਆ ਰੱਬ ਨੇ ਬਾਈ ਬਣ ਕੇ ਤੂੰ, ਤੇਰੀਆਂ ਪਤਾਲ ਚ ਜੜਾਂ ਲੱਗਣ, ਬਾਹਲਾ ਵਧੀਆ ਜਮਾ ਬਚਾ ਤੇ ਜਮਾ।
ਚਲੋ ਕਰਮ ਹੈ ਤੇਰੇ ਭਰਾਵਾ, ਹਨਾ। ਚਲੋ ਆਪਾਂ ਖੇਚਲਾ ਕਰੀਏ ਯਾਰ ਬਸ। ਹੂੰ ਹੂੰ।
ਹਾਂ ਨਾ ਕੋਈ ਨਹੀਂ ਕੋਈ ਨੀ।
ਚੰਗਾ ਭਰਾ, ਮੈਂ ਹੁਣ ਗਾਹਾਂ ਜਾਣਾ ਬਸ, ਮਾਇਆ ਤੇ ਕਰ ਦੀਆਂ।
ਚੰਗਾ ਬਾਈ। ਹਾਂ ਨਾ ਨਾ ਕੋਈ ਨਹੀਂ ਕੋਈ ਨਹੀਂ ਬਾਈ, ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ।
ਚੰਗਾ ਬਾਈ।
ਕਹਿੰਦਾ ਸੀ ਨਾ ਸਾਡੇ ਵਾਲਾ ਤੈਨੂੰ ਕਿ ਕੌਣ ਕਰੂਗਾ ਆਹ ਉਮਰ ਚ ਆਏ ਨੂੰ। ਆਹ ਦੇਖ ਲੈ ਮਾਸਟਰ ਨੇ ਲਿਆਂਦੀ ਆ ਪੱਕੀ ਲੱਗੀ ਜਮਾ, ਇਹ ਵੀ ਕੀ ਜਾਣਨਗੇ ਜਮਾ, ਗੱਜ ਵੱਜ ਕੇ ਵਿਆਹ ਕਰਾਂਗੇ ਜਮਾ। ਹੈਲੋ ਹਾਂ ਬਾਈ ਮੋਹਨ ਬੋਲਦਾ, ਮੋਹਨ ਹਲਵਾਈ। ਠੀਕ ਆ ਬਾਈ, ਮੈਂ ਮਨਜੀਤ ਬੋਲਦਾ ਬਾਈ ਸਾਹਨੇ ਵਾਲੀ ਤੋਂ। ਤੇ ਬਾਰਾਂ ਚੌਦਾਂ ਦੀ ਬਰਾਤ ਆ ਬਾਈ, ਤੇ ਬਾਰਾਂ ਤਰੀਕ ਨੂੰ ਆਪਾਂ ਕੰਮ ਸਟਾਰਟ ਕਰਨਾ, ਤੂੰ ਆ ਜੀ ਚੰਗਾ, ਤੇ ਹੱਥ ਨੇ ਆ ਕੇ ਸਮਾਨ ਲਿਖਿਆ ਜੀ ਮੇਰੇ ਕੋਲੇ। ਠੀਕ ਆ ਬਾਈ, ਆ ਜੀ ਪੱਕਾ ਆ ਜੀ ਚੰਗਾ। ਹਾਂ ਸਮਾਨ ਸਮੂਨ ਪਹਿਲਾਂ ਲਿਆਵਾਂਗੇ, ਫਿਰ ਆਪਾਂ ਬਾਰਾਂ ਨੂੰ ਕੰਮ ਸਟਾਰਟ ਕਰਨਾਗਾ।
ਹੋਰ ਮਨਜੀਤ?
ਹਾਂ ਠੀਕ ਆ। ਹਾਂ ਬਾਈ ਕੀ ਹਾਲ ਆ?
ਠੀਕ ਠਾਕ ਵਧੀਆ।
ਠੀਕ ਆ ਬਾਈ, ਕੀ ਹਾਲ ਆ?
ਹਲਵਾਈ ਨੂੰ ਲਾਈ ਬੈਠਾ ਸੀ।
ਹਾਂ ਹਲਵਾਈ ਨੂੰ ਲਾਇਆ ਸੀ।
ਵਧਾਈਆਂ ਪਹਿਲਾਂ ਤਾਂ ਬਾਈ ਤੈਨੂੰ ਯਾਰ।
ਵਧਾਈਆਂ ਬਾਈ, ਪ੍ਰਮਾਤਮਾ ਸਭ ਨੂੰ ਵਧਾਵੇ।
ਹਾਂ, ਬਹੁਤ ਵਧੀਆ ਸੁਣ ਲਈ ਯਾਰ ਇਹ ਤਾਂ ਨਾ, ਪਰਵਿੰਦਰ ਨੇ ਬਹੁਤ ਵਧੀਆ ਕੰਮ ਕਰਿਆ।
ਵਧੀਆ ਬੜੀ ਵਧੀਆ ਜਮਾਂ। ਹਾਂ ਹਾਂ ਜਮਾਂ ਬਹੁਤ ਵਧੀਆ ਜਮਾਂ।
ਹੋਰ ਹੋਰ ਚੱਲ ਬੜਾ ਵਧੀਆ ਕੰਮ ਹੋ ਗਿਆ ਯਾਰ ਫਿਰ ਹਨਾ।
ਹੋਰ ਹੋਰ ਹਾਂ ਬਹੁਤ ਵਧੀਆ ਜਮਾਂ।
ਹੋਰ ਤਿਆਰੀਆਂ ਚੱਲੀ ਜਾਂਦੀਆਂ ਪੂਰੀਆਂ?
ਜਮਾਂ ਮੈਂ ਤਾਂ ਪੂਰੀਆਂ ਤਿਆਰੀਆਂ ਨੇ ਜਮਾਂ ਯਾਰ।
ਕਿਵੇਂ ਘਰੇ ਹੀ ਕਰਨਾ ਹੈ ਪੈਲਸ ਪੂਲਸ?
ਹਨਾ ਪੈਲਸ ਚ ਕਰਾਂਗੇ ਯਾਰ, ਘਰੇ ਕਿਉਂ ਕਰਾਂਗੇ ਯਾਰ।
ਅੱਛਾ, ਮਹਾਰਾਜਾ ਪੈਲਸ।
ਹਾਂ ਹਾਂ ਆਹੀ ਆ ਮਹਾਰਾਜਾ ਪੈਲਸ ਕੋਲੇ ਪੂਰਾ ਪੂਰਾ ਜਮਾਂ ਪੂਰਾ।
ਚੱਲ ਬਾਹਲਾ ਵਧੀਆ, ਬਾਹਲਾ ਵਧੀਆ ਇਕੱਠ ਕਰੇਗਾ ਪੂਰਾ ਫਿਰ ਤਾਂ। ਚੱਲ ਬਾਹਲਾ ਵਧੀਆ ਹੋ ਗਿਆ ਯਾਰ ਕੰਮ ਇਹ ਤਾਂ ਫਿਰ ਹਨਾ।
ਹਾਂ ਆਇਓ ਚੰਗਾ, ਤੁਸੀਂ ਆਇਓ ਜਮਾਂ, ਸਾਰਾ ਟੱਬਰ ਆਇਓ ਜਮਾਂ।
ਮੈਂ ਕਿਹਾ ਭਾਈ ਲਾਜ਼ਮੀ ਆਵਾਂਗੇ, ਲਾਜ਼ ਮੈਂ ਕਿਹਾ ਜਮਾਂ ਪਰਿਵਾਰ ਸਮੇਤ ਆਵਾਂਗੇ ਯਾਰ, ਗੱਲ ਕਿਹੜੀ ਕਰਦਾ ਜਮਾਂ, ਤਾਂ ਬਹੁਤ ਖੁਸ਼ੀ ਦੀ ਗੱਲ ਹੈ, ਇਦੋਂ ਵੱਡੀ ਹੋਰ ਕੀ
ਹਾਂ ਹਾਂ ਨਾ ਕੋਈ ਨਹੀਂ, ਨਾ ਨਾ
ਠੀਕ ਆ ਜੀਵਨਾ,
ਖੁਸ਼ੀ।
ਕੋਈ ਨਹੀਂ।
ਠੀਕ ਆ, ਹੋਰ ਆਮਣੇ?
ਠੀਕ ਹੈ, ਕਿਵੇਂ ਹੋ?
ਵਧੀਆ ਵਧੀਆ ਵਧੀਆ।
ਕੀ ਕਰੀ ਜਾਂਦੇ ਹੋ?
ਉਹ ਨਹੀਂ, ਮੈਂ ਤਾਂ ਇਹਦੇ ਕੋਲ ਵਧਾਈਆਂ ਦੇਣ ਆਇਆ ਸੀ ਮਨਜੀਤ ਕੋਲੇ।
ਅੱਛਾ ਅੱਛਾ,
ਹੋਰ ਚੌਦਾਂ ਤਰੀਕ ਦਾ ਵਿਆਹ ਮੁੰਡੇ ਦਾ।
ਹੂੰ
ਮੈਂ ਕਿਹਾ ਹੋਰ ਪਤਾ ਨੀ ਤੈਨੂੰ ਘਰੇ
ਚੌਦਾਂ ਦਾ ਹੈ? ਅਸੀਂ ਤੇ ਅਸੀਂ ਤੇ ਇੰਨੇ ਦੇ ਵੜਦੇ ਨਹੀਂ ਯਾਰ।
ਹਾਂ
ਨਾ ਲੈ
ਕਿਉਂ
ਨਾ ਯਾਰ,
ਵੜਦੇ ਕਿਉਂ ਨੀ?
ਵੜਦੇ ਕਿਉਂ ਨਹੀਂ? ਮੈਂ ਕਿਵੇਂ ਤੁਹਾਡੇ ਚ ਵੜਦਾ?
ਨਹੀਂ ਯਾਰ, ਇਹ ਤਾਂ ਫਿਰ
ਹੁਣ ਇਹਨੇ ਸਾਰਾ ਤੇਰਾ ਕਰਿਆ ਯਾਰ ਮੂਹਰੇ ਲਾ ਕੇ ਨਾ।
ਨਹੀਂ ਯਾਰ, ਹਜੇ ਵੀ ਸੰਭਲ ਜੇ ਸਾਡੇ ਨਾਲ ਟਾਈਮ ਹੈ।
ਹਾਂ
ਉਹ ਲੈ ਡੁੱਲੇ ਮੇਰੇ ਨੂੰ ਯਾਰ ਸਾਰਾ ਕੁਝ ਹੋਇਆ ਪਿਆ, ਹਲਵਾਈ ਬੁੱਕ ਹੋ ਰਿਹਾ, ਪੈਲਸ ਹੋ ਰਿਹਾ,
ਉਹ ਡੁੱਲੇ ਵੀਰਾਂ ਦਾ ਕੁਛ ਨਹੀਂ ਵਿਗੜਿਆ, ਹਜੇ ਵੀ ਸਮਝ ਜਾ। ਓ ਯਾਰ,
ਫੋਟੋਗ੍ਰਾਫਰ ਕਰ ਲਿਆ ਯਾਰ।
ਫੋਟੋਆਂ ਦਿਖਾਤੀਆਂ, ਸ਼ਗਨ ਉਹ ਪਾ ਗਏ।
ਹਜੇ ਤਾਂ ਵਧੀਆ ਇੱਕ ਜ਼ਮੀਨ 'ਚ ਉਹ ਕੰਮ ਕਰਦੇ ਆ
ਹਾਂ
ਉਹ ਨਹੀਂ ਨਹੀਂ, ਮੈਂ ਕਿਹਾ ਲੈ
ਤੂੰ ਐ।
ਹੁਣ ਤਾਂ
ਹੁਣ ਯਾਰ ਇਹਨੇ ਵਿਆਹ ਤਾਂ ਅਗਲੇ ਨੇ ਕਰਾਉਣੀ ਆ।
ਓਏ ਇੱਕ ਵਿਆਹ ਤੇ ਛੱਡ ਪਰੇ, ਤੂੰ ਸੰਭਲ ਜਾ।
ਤੁਸੀਂ ਮੇਰੀ ਗੱਲ ਸੁਣ, ਦੇਖ ਤੂੰ ਗੱਲ ਸੁਣ ਮੇਰੀ, ਤੂੰ ਵਿਆਹ 'ਚ ਵੜਨ ਦਾ ਹੱਕ ਹੁੰਦਾ ਬਾਈ, ਸਾਰੇ ਆਏ।
ਤੁਸੀਂ ਵਿਆਹ ਚ ਆ ਜਾਓ ਰਾਮ ਰਾਮ ਕਰਕੇ, ਸਾਰਾ ਟੱਬਰ ਆਇਓ
ਨਹੀਂ
ਨਹੀਂ, ਅਸੀਂ ਨਹੀਂ ਆਉਂਦੇ ਨਾ ਯਾਰ, ਅਸੀਂ
ਪਰਿਵਾਰ ਸਮੇਤ।
ਨਹੀਂ ਆਉਣਾ ਪਊਗਾ ਆ ਚਾਰ ਬੰਦੇ ਯਾਰ ਅਸੀਂ ਇਕੱਠੇ ਹੋ ਕੇ ਫਿਰ ਐਂ ਕਰੀ ਮਨਜੀਤ, ਚਾਰ ਰਿਸ਼ਤੇਦਾਰ ਸੱਦ ਲਈ ਭਰਾਵਾ।
ਨਹੀਂ ਆਉਂਦੇ, ਨਾ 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 ਨਾ।
ਲੈ ਕੇ ਜਾਊਂਗਾ ਭਰਾਵਾ।
ਹਾਂ ਹਾਂ ਬਾਈ,
ਓਏ
ਹਾਂ ਹਾਂ
ਤੇ
ਕਿਹੜੀ ਆਉਣੀ
ਜਮਾ
ਹੋਰ ਹੋਰ
ਹੈ ਇਹਦੇ?
ਮੈਂ ਆਪਦੇ ਬੰਨਿਓ ਕੋਈ ਕੱਚ ਨਹੀਂ ਛੱਡਦਾ, ਮੈਂ ਸੱਦੂਗਾ ਜਮਾ ਯਾਰ।
ਨਾ ਨਾ ਹੋਰ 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 ਹੋਰ
ਓਏ ਆਇਆ ਆਇਆਂ ਤੋਂ ਜਾਣਾ ਜੀਵਨਾ, ਕਿਹੜੀ ਇਹਦੇ ਆਉਣੀ ਹੈ,
ਹਾਂ
ਉਹ ਮੈਂ ਕਿਹਾ ਲੈ ਆਉਣਗੇ ਕਿਵੇਂ ਨਹੀਂ ਬਾਬਾ, ਤਾਂ ਸਾਰਾ ਕੁਝ ਓਕੇ
ਮੈਨੂੰ ਪਤਾ ਹੀ ਹੈ।
ਬਾਈ ਆ
ਓਏ ਪਤਾ ਹੀ ਹੈ, ਤੂੰ ਤੇ
ਹੈਗਾ ਮੈਂ ਬਾਈ। ਉਹ ਤਾਂ ਉਹ ਮੈਂ
ਹਾਂ
ਆਇਆ ਤੋਂ ਉੱਥੇ ਵੀ।
ਕਿਹਾ ਤੂੰ ਦੇਖਦਾ ਜਾਈਂ, ਇਹ ਤਾਂ ਚੌਦਾਂ ਤਰੀਕ ਨੂੰ ਛਣ ਛਣ ਹੋਈ
ਆ ਗਈ ਮਾਇਆ ਦਾ,
ਓਏ ਨਹੀਂ,
ਪਈ ਆ।
ਆ ਗਈ ਮਾਇਆ ਦਾ ਵੀ
ਮੈਂ ਕਿਹਾ ਚੌਦਾਂ ਤਰੀਕ ਨੂੰ ਛਣ ਛਣ
ਓਏ ਉਹ
ਝਾਂਜਰਾਂ ਸਰਕਾਟ ਪਰਲੇ ਪਾਸੇ
ਹੋਈ ਪਈ ਆ।
ਆ ਜਾਣਗੇ ਤੈਨੂੰ ਪੱਟ ਕੇ, ਇਹਦੀ ਆਉਂਦੀ ਨਹੀਂ
ਸੁਣੂ ਪਿੰਡ ਦੇ ਜਮਾ ਯਾਰ।
ਹਾਂ, ਆਉਂਦੀ ਕਿਉਂ ਨਹੀਂ?
ਉਹ ਨਹੀਂ ਨਹੀਂ ਮੈਂ ਕਿਹਾ
ਚੱਲ ਮੈਂ ਤਾਂ ਐ ਕਹਿਣਾ ਸੀ, ਰੋਟੀ ਖਾ, ਤੇਰੀ ਭਾਬੀ ਰੋਟੀ ਬਣਾਈ ਬੈਠੀ ਐ, ਰੱਖ ਲੈ ਰੋਟੀ।
ਹਾਂ ਹਾਂ, ਬਸ ਹੁਣ ਤਾਂ ਖਾਧੀਆਂ ਨੇ ਬਾਈ, ਬਸ ਹੁਣ ਤਾਂ ਖਾਧੀਆਂ ਨੇ ਹੁਣ ਤਾਂ।
ਉਹ ਚੱਲ ਕੋਈ ਗੱਲ ਨਹੀਂ, ਆਪਾਂ ਇਹਨਾਂ ਨੂੰ ਸਮਝਾ ਕੇ ਲਿਆਵਾਂਗੇ ਕਿ ਰਾਏ ਹੁੰਦੀ ਆ ਅਗਲੇ ਨੂੰ, ਫਿਰ ਜਦੋਂ ਤੁਹਾਡੇ ਯਾਰ ਮਾੜੀ ਮੋਟੀ ਅਣਬਣ ਜੀ ਹੋ ਗਈ ਸੀ ਨਾ।
ਹੂੰ, ਔਖੇ ਤਾਂ ਦੇਖ ਯਾਰ ਜਮਾ ਯਾਰ, ਬੱਚੇ ਪਏ ਨੇ ਜਮਾ ਯਾਰ।
ਹੋਰ ਔਖੇ ਤਾਂ ਚੱਲ ਐਂ ਤਾਂ ਉਹ ਐਂ ਤਾਂ ਖਰ ਹੁੰਦੇ ਹੀ ਆ। ਚੱਲ ਚੱਲ ਠੀਕ ਆ, ਕੋਈ ਗੱਲ ਨਹੀਂ ਮਨਜੀਤ, ਲਾਜ਼ਮੀ ਬਾਈ, ਬਹੁਤ ਵੱਡੀ ਖੁਸ਼ੀ ਹੈ ਤਾਂ ਯਾਰ।
ਹਾਂ ਚੱਲ ਠੀਕ ਆ, ਕੋਈ ਨੀ ਕੋਈ ਨੀ, ਆਇਓ ਚੰਗਾ, ਕੋਈ ਗੱਲ ਨੀ ਬਾਈ, ਕੋਈ ਨੀ ਕੋਈ ਨੀ।
ਮੈਂ ਕਿਹਾ ਲਾਜ਼ਮੀ ਬਾਈ, ਲਾਜ਼ਮੀ, ਠੀਕ।
ਯਾਰ ਕੰਮ ਯਾਰ ਇਹ ਤਾਂ ਕਰਾ ਯਾਰ, ਇਹ ਇਹ ਚ ਤਾਂ ਸਾਨੂੰ ਵੀ ਫਰਕ ਪੈਂਦਾ, ਬੜੀ ਗੱਲ ਕੀ ਹੈ।
ਹੋਰ ਯਾਰ ਆਪਾਂ ਕਰਾਈਏ ਜਦੋਂ ਫਿਰ ਬਾਈ ਫਰਕ ਤਾਂ ਪੈਂਦਾ। ਬਾਕੀ ਮਨਜੀਤ ਨੇ ਤਾਂ ਆਪਾਂ ਨੂੰ ਸੱਦ ਹੀ ਲਿਆ, ਕਹਿੰਦਾ ਤੁਸੀਂ ਕਹਿ ਕੇ ਜਾਓ, ਕਹਿੰਦਾ ਤੁਹਾਡੇ ਆਖੇ ਲੱਗ।
ਹੋਰ ਹੂੰ ਹੋਰ ਬਾਈ ਜੀ ਕੀ ਹਾਲ ਆ ਬਾਈ ਜੀ?
ਹੋਰ ਮਨਜੀਤ, ਤੇਰਾ ਕੰਮ ਕਰਨੀ ਆਇਆ ਜਿਹੜਾ ਤੂੰ ਆਖਿਆ ਸੀ, ਹੈਗਾ ਤੁਹਾਡੇ ਵਾਲਾ ਘਰੇ?
ਹਾਂ ਹਾਂ ਠੀਕ ਆ, ਕੀ ਹਾਲ ਆ ਬਾਈ? ਅੱਛਾ ਚੱਲ, ਹਾਂ ਕਰੀਆਂ,
ਬੁਲਾਉਣ
ਮਾਰਾ ਬੋਲ ਮੈਂ
ਹਾਂ ਕਹਿ ਲੋ ਯਾਰ,
ਇੱਥੇ ਬੁਲਾਉਣ ਬੁਲਾ ਯਾਰ, ਥੋੜੀ ਗੱਲ ਕਰ ਲੈਣੀ ਆ।
ਆਪਣੇ।
ਆਖਿਓ ਯਾਰ ਮਾੜਾ ਜਿਹਾ ਜ਼ੋਰ ਪਾ ਕੇ
ਨਾ
ਠੀਕ ਹੈ, ਠੀਕ ਆ ਬਾਈ।
ਮੂਹਰੇ ਯਾਰ।
ਨਾ ਗੱਲ ਹੀ ਕੋਈ ਨਹੀਂ ਯਾਰ।
ਹੋਰ ਹੂੰ,
ਹੋਰ ਭਾਈ ਕੀ ਹਾਲ ਹੈ?
ਕਿਵੇਂ ਹੋ, ਕੀ ਹਾਲ ਹੈ ਰਵਿੰਦਰ?
ਹੋਰ
ਵਧੀਆ।
ਕਿਵੇਂ ਜੀਵਨ?
ਠੀਕ ਹੈ, ਵਧੀਆ।
ਠੀਕ ਹੈ, ਵਧੀਆ।
ਦੇਖ ਭਰਾਵਾ, ਚੱਲ ਮੇਰਾ ਤਾਂ ਕੰਮ ਹੈ ਇਹ, ਵੀਰ ਬਣ ਕੇ ਗੁੱਸਾ ਗਿੱਲਾ ਆਪਦਾ ਪਰੇ ਰੱਖੋ, ਠੀਕ ਹੈ ਨਾ ਗੱਲ?
ਹਾਂ ਹਾਂ ਦੱਸੋ। ਹਾਂ ਹਾਂ।
ਤੇਰਾ ਹੱਕ ਬਣਦਾ ਵਿਆਹ ਚ ਆਉਣ ਦਾ।
ਨਾ ਨਾ, ਮੈਂ ਨਹੀਂ ਆਉਂਦਾ ਵਿਆਹ 'ਚ ਭਰਾਵਾ, ਨਹੀਂ ਯਾਰ।
ਉਹ ਮੇਰੀ ਗੱਲ ਸੁਣ ਆਪਣੇ, ਦੇਖ ਤੇਰੇ ਤੇ ਅਸੀਂ ਬਾਈ ਮਾਣ ਕਰਕੇ ਆਏ ਵੀ ਯਾਰ ਆਪਣੀ ਉਹ ਅਲਟਾਉਂਦਾ ਨਹੀਂ।
ਉਹ ਮਾਨ ਕਰਕੇ ਤਾਂ ਆਏ ਹੋ, ਇਹਨੇ ਪਤਾ ਕਿੰਨੀਆਂ ਕੀਤੀਆਂ ਯਾਰ।
ਉਹ ਕੋਈ ਐਂ ਤਾਂ ਘਰਾਂ 'ਚ ਨਾ, ਹਾਂ ਘਰਾਂ 'ਚ
ਅਸੀਂ ਆਖਤਾ ਵੀ ਉਹ ਤੇਰੇ ਤੇ ਹੀ ਪਾ ਦੇ ਯਾਰ ਗੱਲ ਤੇ।
ਨਹੀਂ ਯਾਰ, ਨਹੀਂ ਯਾਰ।
ਸੌ ਹੁੰਦੀਆਂ ਰਹਿੰਦੀਆਂ ਦੇਖ ਹਨਾ। ਉਹ ਨਹੀਂ ਇੰਨਾ ਬਾਹਲਾ ਨਹੀਂ
ਹੁਣ ਪਿੰਡ 'ਚ ਵੀ ਲੋਕ ਆਖਣਗੇ।
ਚੱਲ ਕੋਈ ਨੀ, ਚੱਲ ਫਿਰ ਆ ਜੀ, ਚੱਲ ਹੁਣ ਤੂੰ ਛੋਟਾ ਭਾਈ ਬਣ ਕੇ
ਹੁਣ ਜਦੋਂ ਤੈਨੂੰ ਵੱਡਾ
ਚੱਲ ਤੁਸੀਂ
ਚੱਲ ਤੂੰ ਯਾਰ।
ਭਰਾ ਕਹੀ ਜਾਂਦਾ ਯਾਰ ਹੈ।
ਆ ਗਏ,
ਹੂੰ
ਹਾਂ ਹਾਂ,
ਮੈਂ ਤੁਹਾਡੀ ਗੱਲ ਮੰਨ ਲੈਂਦਾ ਯਾਰ, ਚੱਲ ਆ ਜਾਊਂਗਾ।
ਹੋਰ ਯਾਰ ਵੀਰ ਬਣ ਕੇ ਨਾ
ਚੱਲ
ਖੁਸ਼ ਹੋ ਕੇ
ਹੋਰ
ਖੁਸ਼ ਹੋ ਕੇ,
ਅੱਜ ਤਾਂ ਮੈਂ ਖੁਸ਼ ਆ ਯਾਰ।
ਆਈ ਭਾਈ ਦੇਖ।
ਖੁਸ਼ ਹੋ ਕੇ ਪਰਿਵਾਰ ਸਮੇਤ ਆਈ
ਕੱਲ ਤੇਰੇ ਮਨ 'ਚ ਕੋਈ ਗੱਲ ਨਾ ਹੋਵੇ ਕੋਈ ਹੈ।
ਹਾਂ, ਨਾ ਨਾ ਨਹੀਂ, ਜੇ ਤੁਸੀਂ ਆ ਗਏ ਯਾਰ, ਮੈਂ ਮਨ ਚ ਕੋਈ ਉਹ ਨਹੀਂ ਲੱਗਦਾ।
ਹਾਂ
ਤੇ ਮੰਨ ਕੇ ਮੰਨ ਲਾ ਮੂਹਰੇ ਹੋ ਕੇ ਕੰਮ ਕਰੀ, ਹਾਂ
ਜਮਾ ਕਰੂੰਗਾ ਯਾਰ,
ਹਾਂ, ਆਪਦੀ ਜ਼ਿੰਮੇਵਾਰੀ ਤੁਹਾਡੀ, ਦੇਖ
ਆਪਦੀ ਜ਼ਿੰਮੇਵਾਰੀ ਨਾਲ।
ਜਮਾ ਜਮਾ ਜਮਾ
ਕੋਈ ਗੱਲ ਨਹੀਂ,
ਹੋਰ ਹੋਰ
ਜਮਾ।
ਵਿਆਹ ਹੋ ਗਿਆ ਕਰਮ
ਹਾਂ
ਬਾਕੀ ਐ ਹੁੰਦਾ ਯਾਰ, ਜਿੱਥੇ ਜਿੱਥੇ ਭਰਾ ਖੜ ਜਾਂਦਾ ਹੁੰਦਾ ਨਾ, ਜਿੱਥੇ ਭਰਾ ਖੜ ਜਾਂਦਾ ਹੁੰਦਾ, ਹੋਰ ਕੋਈ ਬੰਦਾ ਖੜਦਾ ਨਹੀਂ
ਇਹਦੇ, ਤੇਰਾ ਵੀ ਤੇ ਕਿਹੜਾ ਹੋਇਆ ਨਹੀਂ ਸੀ, ਤੇਰਾ ਕਰਿਆ ਸੀ ਤੂੰ, ਅੱਜ ਤੇਰਾ ਹੱਕ ਬਣਦਾ ਕਰਨ ਦਾ। ਹਾਂ
ਠੀਕ ਹੈ, ਠੀਕ ਹੈ
ਹੈ।
ਕੱਲ ਨੂੰ ਮੈਂ ਵਰਤੋ
ਫਿਰ।
ਬਣਾ ਕੇ ਰੱਖਣੀ ਚਾਹੀਦਾ।
ਯਾਰ।
ਹੋਰ ਆਪ ਇਹਦੀ ਵਰਤੋਂ
ਹਾਂ ਠੀਕ ਹੈ।
ਹੂੰ
ਵਧੀਆ, ਕਿੱਡਾ ਮਸਾਂ ਖੁਸ਼ੀ ਆਈ ਆ ਤੇਰੇ ਵਿਆਹ ਤੋਂ ਬਾਅਦ, ਹੁਣ ਖੁਸ਼ੀ ਆਈ ਆ ਤੁਹਾਡੇ ਘਰੇ ਕਿੰਨੇ ਚਿਰ ਬਾਅਦ ਦੇਖ
ਹੋਰ
ਹਾਂ
ਹਨਾ।
ਹਾਂ ਇਹ ਬਣਦਾ ਇਹਦਾ।
ਹੋਰ ਹਾਂ ਠੀਕ ਆ, ਠੀਕ ਆ,
ਚੱਲ ਤੁਸੀਂ ਆ ਗਏ, ਮੈਂ ਤੁਹਾਡਾ ਕਹਿਣਾ ਟਾਲਿਆ ਨਹੀਂ ਭਰਾਵਾ।
ਹਾਂ
ਧੰਨਵਾਦ ਬਾਈ, ਚੰਗਾ ਮਨਜੀਤ।
ਆਏ ਚਾਹ ਪਾਣੀ ਵੀ ਕੇ ਵਗ ਜੀ,
ਬਸ
ਨਾ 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 ਬਸ ਆ ਆ ਚਾਹ ਪਾਣੀ
ਆ ਜਾਓ, ਹੁਣੀ ਬਣੀ ਪਈ ਹੈ।
ਚੰਗਾ,
ਤੋਂ ਵੱਧ ਹੋ ਗਿਆ ਬਾਈ,
ਬਸ ਠੀਕ ਹੈ।
ਬਸ
ਠੀਕ ਆ ਬਾਈ।
ਰੀਬਨ ਤਾਂ ਆਪਣੇ ਵਾਲੀ ਗੱਡੀ ਦੀ ਜੜ ਦਾਂਗੇ।
ਬਸ ਠੀਕ ਆ, ਠੀਕ ਆ, ਚੱਲ।
ਹਾਂ ਕੋਈ ਲੋੜ ਹੀ ਨਹੀਂ।
ਹਾਂ ਹਾਂ, ਕੋਈ ਨੀ ਕੋਈ ਨੀ।
ਚੰਗਾ। ਹਾਂਜੀ ਗੱਲ ਐ ਜੀ, ਹੁਣ ਦੇਖੋ ਰੁਪਈਏ ਵੀ ਬਹੁਤ ਵਧੀਆ, ਇੱਕ ਪੈਲਸ ਵੀ ਬਹੁਤ ਦਰੇ ਤੇ ਹੈ ਜੀ, ਬਹੁਤ ਚੱਲਦਾ ਪੈਲਸ, ਵੀਹ ਹਜ਼ਾਰ ਮਹਿੰਗਾ ਹੈ ਹਰੇਕ ਪੈਲਸ ਨੂੰ ਮਹਿੰਗਾ ਹੈ।
ਹਾਂ ਹਾਂ, ਪੈਲਸ ਦਾ ਖੈਰ ਬਹੁਤ ਵਧੀਆ ਥਾਂ ਤੇ। ਠੀਕ ਹੈ, ਵਧੀਆ ਚੱਲਦਾ ਨਾ, ਲੰਘਦੇ ਟੱਪਦੇ ਦੇਖਦੀ ਆ ਨਾ, ਬੁੱਕ ਹੀ ਹੁੰਦਾ ਫਿਰ ਰੋਜ਼ ਹਨਾ।
ਹਾਂ ਹਾਂਜੀ, ਬੁੱਕ ਜੀ, Book book.
ਹੂੰ,
ਇਹ ਤਾਂ ਬੰਦੇ ਨੇ ਰੁਪਈਏ ਬਹੁਤ ਲਾਏ ਆ, ਜਮਾ ਮੈਥੋਂ ਮੈਨੂੰ ਆ ਐ ਨਹੀਂ ਸੀ ਆਸ ਵੀ ਇੰਨੇ ਰੁਪਈਏ ਲਾਊ
ਬਹੁਤ ਵਧੀਆ ਵਿਆਹ ਕਰਿਆ ਯਾਰ ਹਨਾ। ਮੈਂ
ਆਪਾਂ ਤੁਹਾਡੀ ਗੱਲ ਤੇ ਜਿੰਨੇ ਇੱਕ ਵੀ ਇੰਨਾ ਫਰਕ ਵੀ ਨਿਕਲ ਜਾ ਆਪਾਂ ਬੈਠੇ ਆ।
ਹੂੰ ਨਾ ਸਹੀ ਨਿਕਲਿਆ ਬਈ, ਜਿਹੜੀਆਂ ਗੱਲਾਂ ਹੋਈਆਂ ਸੀ ਹਨਾ ਆਪਣੇ ਜਿਵੇਂ
ਹਾਂ ਹਾਂ
ਕਿਵੇਂ ਹੋ?
ਸਾਰੇ ਉਹ ਉਹ
ਹਾਂਜੀ, ਕੀ ਹਾਲ ਆ ਬਾਈ ਜੀ?
ਕੀ ਹਾਲ ਹੈ? ਹੋ ਠੀਕ ਹੈ।
ਉਹ ਠੀਕ ਹੈ।
ਹੋਰ ਭਾਈ ਬਸ ਉਹ
ਲੇਟ ਹੋ ਗਏ ਯਾਰ ਅਸੀਂ ਆਉਂਦੇ ਆਉਂਦੇ, ਬਸ ਹਥਿਆਰ।
ਮੈਂ ਵੀ ਇਹਨੂੰ ਯਾਰ ਚੜਾਉਣ ਮੈਂ ਇੱਥੇ ਖੜ ਗਿਆ, ਕਹਿੰਦਾ ਮੈਂ ਤਿਆਰ ਹੋ ਕੇ ਜਾਣਾ, ਕਹਿੰਦਾ ਮੈਂ ਤੜਕੇ ਦਾ ਪੈਲਸ ਸੀ ਯਾਰ।
ਔਰ
ਪਹਿਲਾਂ ਤੂੰ ਪਰਿਵਾਰ ਛੱਡ ਕੇ ਗਿਆ ਇੱਥੇ? ਅੱਛਾ ਅੱਛਾ,
ਹੋਰ ਪਹਿਲਾਂ ਮੈਨੂੰ ਛੱਡ ਕੇ ਗਿਆ, ਫਿਰ ਮੈਂ ਮਾੜਾ
ਮੈਂ ਇਕੱਠੀ ਵਾਲਾ ਯਾਰ ਹਨਾ ਓਏ ਤਾਂ ਦੇਖ।
ਚਲੋ ਬਹੁਤ ਸੋਹਣੀ ਗੱਲ ਕਰੀ ਤੂੰ ਵੀ, ਸਾਡੀ ਰੱਖਤੀ ਯਾਰ,
ਇਕੱਠ ਇਹਨਾਂ ਨੇ ਬਹੁਤ ਕਰਿਆ ਹਨਾ,
ਔਰ
ਤਾਂ ਬੱਟ ਕੱਢਤੇ ਯਾਰ।
ਚਾਈ ਵਾਲਾ ਹੀ ਮਨਜੀਤ ਨੇ ਯਾਰ। ਬਾਕੀ ਯਾਰ ਇਦੋਂ ਚਾਹ ਹੁੰਦਾ ਵੀ ਕੀ ਹੈ ਕਿ ਨਹੀਂ,
ਉਹ ਲੋਕ ਆਏ ਨਾ ਕਹਿਣ ਯਾਰ ਸਾਡੇ ਦਾ ਵੀ ਉਹ ਵਿਆਹ ਕਰਤਾ ਕਰਿਆ ਨਹੀਂ।
ਨਹੀਂ ਯਾਰ
ਬਾਕੀ ਇਹਨੇ ਵੀ ਵਧੀਆ ਕਰਿਆ ਯਾਰ ਹਨਾ।
ਨਹੀਂ, ਮੈਂ ਤਾਂ ਕਹਿੰਦਾ ਬਹੁਤ ਆਪਣੀ ਰੱਖੀ ਯਾਰ ਬੰਦੇ ਨੇ, ਆਪਣੀ ਰੱਖੀ।
ਚੱਲ ਆਪਾਂ ਨੂੰ ਐ ਯਾਰ ਕੁੜੀ ਸੌਖੀ ਵਸੇ ਹਨਾ ਵਿਚਾਰੀ, ਆਪਾਂ ਨੂੰ ਤਾਂ ਇਹ, ਹਾਂ।
ਹਾਂ ਬਾਈ, ਤੈਨੂੰ ਆਖਿਆ ਸੀ ਆਪਾਂ ਵੀ ਤੂੰ ਬਾਹਲਾ ਸੋਹਣਾ ਬਾਈ, ਬਾਹਲਾ ਜੇ ਆਪਾਂ ਗੱਲ ਜਿੰਨੀ ਕਰੀ ਥਾਂ ਕੋਈ ਮਾੜਾ ਨਹੀਂ ਦੇਖ,
ਬਾਕੀ ਇਹਨੇ ਵੀ ਬਹੁਤ ਵਧੀਆ ਕਰਿਆ ਯਾਰ, ਆਪਦੀ ਸਾਲੀ ਦਾ ਰਿਸ਼ਤਾ ਕਰਾਤਾ ਹਨਾ।
ਹੂੰ
ਬਹੁਤ ਵਧੀਆ ਥਾਂ।
ਹਾਂ
ਤੇ ਬਾਕੀ ਤੇਰੇ ਸਾਹਮਣੇ ਦੇਖੀ ਹੁਣ ਤਾਂ ਉਹੀ ਬੋਲੀਆਂ ਪੈਣਗੀਆਂ ਬਸ। ਉੱਡਦਾ ਉੱਡਦਾ ਮੋਰਨੀ ਵੀ ਚੀਹ ਚੀਤੇ ਰਹਿ ਗਿਆ, ਹੈ।
ਹੂੰ ਹਾਂ,
ਤੇ
ਬਹੁਤ ਤਕੜਾ ਪ੍ਰੋਗਰਾਮ ਕਰਿਆ ਨਾ, ਬਹੁਤ ਸਾਰਾ ਪਿੰਡ ਸਾਡਾ ਸੱਦ ਰੱਖਿਆ ਨਾ।
ਹੁਣ ਐ ਕਰੋ ਜੀ, ਜਮਾ ਸਾਰਾ
ਹੋਰ ਕੰਜਰ ਸਾਰਾ
ਇਕੱਠ ਦਾ
ਯਾਰ ਖੁਸ਼ੀ
ਪਿੰਡ ਹੀ ਸੱਦ ਰੱਖਿਆ।
ਬਾਹਲਾ ਯਾਰ, ਮੈਂ ਵੀ ਦੇਖਿਆ ਨਾ
ਲੋਕਾਂ ਨੂੰ ਹੀ ਵਾਲੀ ਆ ਯਾਰ
ਮੇਰੇ
ਇਕੱਠ ਤਾਂ ਮੈਂ ਬਾਹਲਾ ਯਾਰ।
ਹੈ।
ਨਾਲ ਵਿਆਹ ਨਾਲ ਚੱਕਮਾ ਵਿਆਹ ਕਰਤਾ
ਹੂੰ।
ਹੋਰ
ਹੈ ਇਹਦਾ ਹੈ।
ਇਹ ਤਾਂ ਫਿਰ ਜਾਂ ਟਾਈਮ ਟਾਈਮ ਦੀ ਗੱਲ ਆ। ਉਹਨੇ ਰੁਪਈਏ ਜਿਹੜੇ ਸਾਹਮਣੇ ਸੀ, ਜਿਹੜੇ
ਟਾਈਮ ਟਾਈਮ ਦੀ ਗੱਲ ਵੀ। ਹਾਂ, ਸਟਾਲਾਂ ਤਾਂ ਦੇਖ
ਚਲੋ ਫਿਰ ਆਪਾਂ ਉਹ ਕਰਦੇ ਆਂ,
ਮਤਲਬ ਸਾਹਮਣੇ ਸੀ ਰੁਪਈਏ, ਉਹ ਸਾਰੇ ਲਾਤੇ ਬੰਦੇ ਨੇ।
ਲੱਗੀਆਂ ਕਿਆ ਕਿਆ ਘੰਟੀਆਂ ਸਟਾਲਾਂ ਦੇਖੋ।
ਆਇਆ ਦੇਖਦੇ ਆਂ ਆਪਾਂ ਪ੍ਰੋਗਰਾਮ ਦੇਖੋ।
ਚਲੋ
ਹੁਣ ਮੈਂ ਤਾਂ ਕਹਿੰਦਾ ਗੋਲ ਟੇਬਲ ਤੇ ਬੈਠੋ।
ਆਜੋ ਫਿਰ।
ਹੈਂ, ਆਜੋ ਜੀ, ਬੈਠੋ ਜੀ।
ਚਲੋ ਜੀ, ਚਲੋ।
ਵੀ
ਹੋਰ ਬਾਈ ਜੀ ਕੀ ਹਾਲ ਹੈ?
ਹਾਂ ਠੀਕ ਆ ਠੀਕ ਆ ਬਾਈ, ਕੀ ਹਾਲ ਚਾਲ ਆ?
ਹੋਰ ਮਨਜੀਤ? ਹੋਰ ਬਾਈ ਠੀਕ ਠਾਕ ਹੋ?
ਵਧੀਆ ਵਧੀਆ।
ਹੋਰ ਹਾਂ ਹਾਂ ਠੀਕ ਆ ਵਧੀਆ ਬਾਈ।
ਆਏ
ਬਾਹਲੇ ਚਿਰ ਬਾਅਦ ਜਮਾ ਮੀਹਾਂ ਦੇ ਵਰਨ ਵਾਂਗੂ ਆਏ ਹੋ ਜਮਾ ਹੈਂ।
ਯਾਰ ਨਾ ਕੰਮ ਧੰਦੇ ਤੈਨੂੰ ਪਤਾ ਹੁੰਦੇ ਹੀ ਰਹਿੰਦੇ ਆ।
ਹੋਰ ਸਾਲ ਭਰ ਹੋ ਗਿਆ ਮੈਨੂੰ ਫੋਨ ਕਰੀ ਜਾਂਦੇ ਨੇ ਵੀ ਆ ਜਾਓ ਆ ਜਾਓ, ਸਾਲ ਭਰ ਹੋ ਗਿਆ ਤੇ ਹੋਰ।
ਉਹ ਬਸ ਯਾਰ ਤੈਨੂੰ ਪਤਾ ਕੰਮ ਹੀ ਵਾਲੇ ਹੋ ਜਾਂਦੇ ਹਨਾ।
ਅੱਜ ਵੀ ਯਾਰ ਨਾ ਕੋਈ ਗਾਹਾਂ ਮਿੱਤਰ ਪਿਆਰਾ ਮੁੰਡਾ ਇਹਦਾ ਬਾਈ ਦਾ, ਉੱਥੇ ਜਾਂਦੇ ਆ, ਉੱਥੇ ਵੀ ਕੰਮ ਕੱਢ ਕੇ ਆਉਣੇ ਅਸੀਂ।
ਹਾਂ ਵਧੀਆ ਗੱਲ ਆ ਚੱਲ। ਹਾਂ
ਹੋਰ
ਹਾਂ
ਹਾਂ ਵਧੀਆ।
ਇਹ ਕਹਿੰਦਾ ਯਾਰ ਬਾਈ ਕਹਿੰਦਾ ਬਾਹਲਾ ਚਿਰ ਹੋ ਗਿਆ ਫੋਨ ਕਰਦੇ ਨੂੰ, ਕਿ ਮੇਰੀ ਕੋਠੀ ਦੇਖ ਕੇ
ਬਹੁਤ ਯਾਰ
ਹੋਰ ਮੈਨੂੰ ਸਾਲ ਭਰ ਹੋ ਗਿਆ
ਜਾਓ।
ਬਾਹਲੇ ਵਾਰੀ ਫੋਨ ਕਰਿਆ।
ਹੋਰ ਇਹ ਕਹਿੰਦਾ ਮੇਰੀ ਕੋਠੀ ਦੇਖ ਕੇ ਜਾਓ, ਇਹ ਕਹਿੰਦਾ ਚੱਲ ਅੱਜ
ਫੋਨ ਕਰੀ ਜਾਂਦੇ ਨੂੰ ਯਾਰ। ਹੋਰ ਹਾਂ
ਚਲੋ ਬਹੁਤ ਸੋਹਣਾ ਪੈ ਗਿਆ ਮਕਾਨ ਆਇਆ ਤਾਂ ਯਾਰ
ਟਾਈਮ ਆ ਯਾਰ, ਅੱਜ ਦੇਖ ਕੇ ਆਓ।
ਹੋਰ ਵਧੀਆ ਪੈ ਗਿਆ ਯਾਰ।
ਹਨਾ।
ਹਾਂ
ਉਹ ਫਿਰ ਦੂਜੀ
ਉਹ ਬ-
ਉਹ ਆਪਣੇ ਛੋਟੇ ਭਾਈ ਨੂੰ ਰਹਿ ਗਈ ਬਾਈ ਯਾਰ।
ਚਲੋ ਇਹ ਵੀ ਚੰਗੀ ਗੱਲ ਹੈ ਭਾਈ।
ਚੱਲ ਵਧੀਆ ਵਧੀਆ, ਬਹੁਤ ਵਧੀਆ, ਚੱਲ ਵਧੀਆ।
ਹਾਂ ਤੇ ਬਸ ਹਾਂ
ਚਲੋ ਉਹਨੇ ਵੀ ਵਿਚਾਰੀ ਰੱਖੀ ਭਾਈ ਉਹਦੇ ਆਪਣਾ ਹਨਾ,
ਹਾਂ
ਆ
ਰੱਖ ਕੇ ਵਧੀਆ
ਨਾ ਕਰੇ
ਬਸ ਇੱਥੇ ਰਹਿ ਗਿਆ, ਬਸ
ਵਿਆਹ ਚ ਆਇਆ
ਹੋਰ
ਮਾੜਾ ਜਿਹਾ ਫੀਟਿੰਗ ਦਾ ਕੰਮ ਰਹਿ ਗਿਆ ਤੇ ਬਸ ਆਹ ਡੜਿਆ ਪੱਥਰ ਪੱਥਰ ਜਿਹਦਾ ਰਹਿ ਗਿਆ ਬਸ ਕਿੱਲੇ ਰਹਿ।
ਨਾ ਉਹ ਬਾਈ ਨੇ ਵੀ ਵਧੀਆ ਵਿਆਹ ਚ ਮੈਂ ਕਿਹਾ ਬਹੁਤ ਵਧੀਆ ਕੰਮ ਕਰਿਆ ਵਿਚਾਰੇ ਨੇ।
ਹਾਂ ਹਾਂ ਵਧੀਆ ਵਧੀਆ ਜਮਾ।
ਗੁੱਸਾ ਗੱਲਾਂ ਮਿਟ ਗਿਆ ਤੁਹਾਡਾ, ਹੁਣ ਤਾਂ ਵਰਤਦੇ
ਹਾਂ
ਚੱਲ ਵਧੀਆ,
ਹੋਵੋਗੇ ਤੁਸੀਂ।
ਵਧੀਆ ਵਾਧੂ ਜਮਾ।
ਚੱਲ ਫੇਰ ਚੰਗੀ ਗੱਲ ਹੈ ਯਾਰ।
ਚੱਲ ਵਧੀਆ, ਚੰਗੀ ਗੱਲ ਆ,
ਹਾਂ ਤੇ ਹੋਰ ਫਿਰ ਠੀਕ ਆ?
ਹੂੰ ਬਹੁਤ ਵਧੀਆ ਬਾਈ, ਬਹੁਤ।
ਵਧੀਆ ਜਾਵਾਂ। ਯਾਰ ਵਿੱਚ ਲੋਕਾਂ ਨੂੰ ਮਿਲਦਾ ਕੀ ਆ ਭਾਨੀ ਮਾਰ ਕੇ ਹਨਾ, ਇਹੋ ਜਿਹੇ ਲੋਕ ਵੀ ਹੁੰਦੇ ਵਿੱਚ ਹੁੰਦੇ ਹੋਏ ਭਾਨੀ ਮਾਰੀ ਜਾਂਦੇ ਹਨਾ, ਗੱਲਾਂ ਕੋਲੋਂ ਬਣਾ ਬਣਾ ਕੇ
ਐਵੇਂ ਸਾ
ਮੈਂ ਤੁਹਾਨੂੰ ਗੱਲ ਸੁਣਾਉਣਾ, ਮੈਂ ਨਾ
ਐ ਸੜੇ ਲੋਕ ਹੁੰਦੇ ਆ ਯਾਰ ਜਮਾ।
ਵਾਲੇ ਯਾਰ।
ਜਿੱਦੇ ਆਹ ਕੰਮ ਕਰਨ ਲੱਗਿਆ ਸੀ ਵੀ ਫੀਸ ਤਾਂ ਮੇਰੀ ਘਰ ਦੀ ਹੁੰਦੀ ਹੈ, ਜਿਹੋ ਜਿਹਾ ਕੰਮ ਹੁੰਦਾ ਉਹੋ ਜਿਹਾ ਲੈਣਾ ਮੈਂ, ਠੀਕ ਹੈ।
ਹੂੰ। ਹਾਂ ਹਾਂ ਹਾਂ, ਉਹ ਤਾਂ ਹੱਕ ਆ ਫਿਰ।
ਕਈਆਂ ਦੇ ਇੱਕ ਰੇਟ ਹੁੰਦੇ ਆ, ਮੈਂ ਜੇ ਕੋਈ ਕੰਮ ਅੜਦਾ ਉਹਦੀ ਫੀਸ ਵੱਡੀ ਹੁੰਦੀ ਹੈ ਥੋੜੀ ਜਿਹੀ, ਕਿਉਂ ਔਖਾ ਵੀ ਹੈ ਬਾਈ, ਆਹ ਤੇਲ ਫੂਕਣਾ ਕੋਈ ਐ ਨਹੀਂ ਆਪਦੇ ਜੇਬ ਚ ਕੌਣ ਫੂਕਦਾ।
ਹੂੰ ਹੂੰ ਹੂੰ। ਵੱਡੀ ਉਹ ਤਾਂ ਔਖਾ। ਹੂੰ
ਹਾਂ
ਨੰਬਰ ਦੋ, ਕੰਮ ਕੱਢ ਕੇ ਦਿਖਾਉਣੇ ਆ ਅਗਲੇ ਨੂੰ।
ਕੱਢ ਕੇ ਹਾਂ।
ਹਾਂ
ਪਰ ਮੈਂ ਜਿੱਦੇ ਕੰਮ ਕਰਿਆ ਸੀ ਮੈਂ ਸਹੁੰ ਖਾਧੀ ਸੀ ਵੀ ਕਿਸੇ ਦੇ ਮਗਰ ਨਾ ਲੱਗੋ,
ਹਾਂ ਹਾਂ
ਹਾਂ
ਆਪਦਾ ਜਿਹੜਾ ਚੀਜ਼ ਦੀ ਤੇਰੇ ਮਨ 'ਚ ਸਹੀ ਹੈ, ਮੈਂ ਵੀ ਫਿੱਟ ਬੰਦਾ ਤਾਂ ਕਰਾਓ, ਨਹੀਂ
ਹਾਂ
ਨਹੀਂ ਜਵਾਨ।
ਜਮਾ ਨਾ ਕਰਾਓ, ਅਗਲੇ ਨੂੰ ਜਵਾਬ ਦੇ ਦਿਓ। ਕਈ ਨਾ ਚੰਗੇ ਘਰਾਂ 'ਚ ਪਤਾ ਨਹੀਂ ਕੀ ਮਿਲਦਾ ਇਹ ਜੀ ਭਾਨੀ।
ਹੂੰ
ਮੈਨੂੰ ਯਾਰ ਖੁਦ ਬੰਦਿਆਂ ਨੇ ਬਾਹਲਿਆਂ ਨੇ ਆਖਿਆ ਕਿ ਇਹਨਾਂ ਦੇ ਕੀ ਹੈ, ਫਲਾਨੇ ਦੇ ਉਹ ਭੂਆ ਲੈ ਗਈ ਜ਼ਮੀਨ ਉਹਦੀ, ਉਹ ਲੈ ਜੂ।
ਹੂੰ
ਕੋਈ ਕਿਸੇ ਦੀ ਜ਼ਮੀਨ ਨਹੀਂ ਲਿਆਂਦਾ ਬਾਈ, ਹਰੇਕ ਭੈਣ ਭਾਈ ਨਾਲ ਵਰਤ ਕੇ ਖੁਸ਼ ਹੈ।
ਹੂੰ ਕੋਈ ਕਿਸੇ ਤੂੰ ਮੈਨੂੰ ਦੱਸਦਾ ਸੀ ਇਹ ਤੇ ਮਨਜੀਤ ਤੇ ਕਿੰਨੀਆਂ ਭਾਨੀਆਂ ਮਾਰੀਆਂ।
ਤੇਰੇ ਸਾਹਮਣੇ ਮੈਂ ਤੈਨੂੰ ਕੀ ਆਖਿਆ
ਹੋਰ ਹੁਣ ਤੂੰ ਮੈਨੂੰ ਦੱਸਦਾ ਸੀ, ਕਹਿੰਦਾ ਦੇਸਾਂ ਦੀਆਂ ਭਾਨੀਆਂ ਮਾਰੀਆਂ। ਲੈ ਵਿਚਾਰਾ ਮੂੰਹ ਤੇ ਨਹੀਂ ਲਾਉਂਦਾ ਸ਼ਰਾਬ ਆ ਕੇ ਤਾਂ ਡੱਕੇ ਹੀ ਰਹਿੰਦਾ।
ਹੋਰ ਹਾਂ
ਇਹ ਬਾਹਲਾ ਕੁਛ ਚਲਾਉਂਦੇ ਆ ਯਾਰ ਲੋਕ ਦਾ ਕਰੀ।
ਤੂੰ ਤਾਂ ਬਾਈ ਬੀਤੀ ਨਹੀਂ ਹੋਣੀ ਮੰਨ ਲਾ ਹਨਾ।
ਨਾ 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 ਬਈ, ਆਪਾਂ ਨਹੀਂ ਜ਼ਿੰਦਗੀ 'ਚ ਪੀਤੀ ਜਮਾ, ਨਾ ਕੌੜੀ ਨਾ ਮਿੱਠੀ ਜਮਾ, ਦੇਖੀ।
ਹੋਰ ਯਾਰ ਪਤਾ ਹੀ ਆ ਹੁਣ ਆਪਾਂ ਨੂੰ ਪਿੰਡ 'ਚ
ਅਰੇ
ਹਾਂ
ਰਹਿਣੇ ਆ ਯਾਰ, ਕਿਹੜਾ ਬੰਦਾ ਪੀਂਦਾ ਕਿਹੜਾ ਨਹੀਂ। ਇਹੋ ਜਿਹੀ ਤਾਂ ਨਾ ਮਾਰੇ ਭਾਨੀ
ਹਾਂ
ਹੁਣ ਲੈ ਤੂੰ ਗੁਣ ਗਾਉਣਾ, ਉਹ ਕੁੜੀ ਕੁੜੀ ਵੀ ਗੁਣ ਗਾਉਂਦੀ ਹੋਊ ਵਿਚਾਰੀ।
ਕੋਈ ਯਾਰ। ਹੋਰ ਬੜਾ ਵਧੀਆ ਹੋ ਗਿਆ ਯਾਰ, ਵਧੀਆ ਘਰ
ਹੋਰ ਜਮਾ ਮੈਂ ਦਾ।
ਹੂੰ
ਹਾਂ ਵਧੀਆ ਜਮਾ, ਧਰ ਧਰ ਕੇ ਭੁੱਲਦੇ ਆ ਜਮਾ ਯਾਰ।
ਵਸ ਗਿਆ ਹਨਾ। ਰਵਿੰਦਰਾ ਮੈਂ ਕਹਿਣਾ ਯਾਰ, ਜੇ ਤੇਰੇ ਵਰਗੇ ਬੰਦੇ ਹਨਾ ਹਰੇਕ ਪਿੰਡ 'ਚ ਹੋਣ ਐ ਸੋਚਣ ਵਾਲੇ,
ਹੂੰ
ਹਾਂ
ਮੈਨੂੰ ਐ ਲੱਗਦਾ ਪਿੰਡ 'ਚ ਬੰਦਾ ਕੋਈ ਛੜਾ ਰਹੀ ਨਾ ਯਾਰ ਹਨਾ।
ਜਮਾ ਬਈ।
ਯਾਰ ਯਾਰ ਜਿਹਦੇ ਹੁੰਦੇ ਹੁੰਦੇ ਜਮਾ ਐ ਵੀ ਇਹਦੇ ਹੈਗਾ ਸਭ ਕੁਝ, ਉਹਦੇ ਭਾਨੀ ਮਾਰ ਕੇ ਸੋਨੂੰ ਮੈਨੂੰ ਐ ਦੱਸੋ, ਜਾਂ ਤਾਂ ਵੀ ਮੈਂ ਇਹ ਕਹਿਣਾ ਚੱਲ ਮੰਨ ਲਓ ਭਾਨੀ ਮਾਰੋ ਮਾਰਤੀ ਵੀ ਜਾਂ ਤਾਂ ਕਿੱਲਾ ਜਾਂ ਦੋ ਕਿੱਲੇ ਜ਼ਮੀਨ ਲਵਾਓ ਉਹਦੇ ਨਾਲ, ਵੀ ਮੈਂ ਤਾਂ ਤੇਰੇ ਦੋ ਕਿੱਲੇ ਜ਼ਮੀਨ ਲਵਾਉਣਾ ਭਾਈ ਨਾ।
ਹੋਰ ਹੂੰ ਮੈਂ ਕਿਹੜਾ ਉਹਨਾਂ ਦਾ ਉਹ ਤਾਂ ਦਸ ਕਿੱਲੇ ਜਾਂ ਪੰਜ ਦੱਸਦੇ ਆ, ਉਹਨਾਂ ਦਾ ਭਾਨੀ ਮਾਰਨੀ ਲਵਾ ਕਿੱਥੋਂ ਦੇਣਗੇ? ਉਹ ਤਾਂ ਘਟਾਉਂਦੇ ਆ ਉਹ ਵੀ ਉਹ ਵੀ ਉਹ ਤਾਂ ਘਟਾਉਂਦੇ, ਉਹਦਾ ਸਵਾਦ ਲੈਂਦੇ ਹੁੰਦੇ, ਨਜ਼ਾਰਾ ਲੈਂਦੇ ਉਹਨਾਂ ਨੇ ਤਾਂ ਯਾਰ ਹੋਣ ਨਹੀਂ ਦੇਣਾ ਕੰਮ ਕਿਸੇ
ਫਿਰ ਪਤਾ ਨਹੀਂ ਮਿਲਦਾ ਕੀ ਹੈ ਯਾਰ ਇਹ ਬੰਦਿਆਂ ਨੂੰ। ਹੈ
ਬਸ ਬੇਈਮਾਨਾ ਹੁੰਦਾ
ਦਾ, ਸਿਰੇ ਨਹੀਂ ਚੜਨ ਦੇਣਾ ਹੁਣ।
ਪਤਾ ਨਹੀਂ ਕੀ ਮਿਲਦਾ, ਜ਼ਿਆਦਾ ਮਿਲਦਾ ਹੈ ਭਾਈ ਸਾਨੂੰ ਕੁਛ ਤਾਂ ਗੱਲ ਕਰਿਆ ਕਰੋ।
ਲੋਕਾਂ ਦਾ।
ਮਿਲਦਾ ਕੀ ਹੁੰਦਾ ਯਾਰ, ਉਹਨਾਂ ਨੇ ਕੰਮ ਨਹੀਂ ਸਿਰੇ ਚੜਨ ਦੇਣਾ ਹੁੰਦਾ ਲੋਕਾਂ ਦਾ, ਬਸ ਆਹੀ ਕੰਮ ਹੁੰਦਾ ਉਹਨਾਂ ਦਾ।
ਹਾਂ, ਜਮਾ ਬਸ।
ਆਪਾਂ ਫਿਰ ਮੂੰਹ ਮੋੜ ਦਿੰਨੇ ਆ ਤੇ ਫਿਰ ਐਂ ਛਣ ਛਣ ਐਂ ਕਰਨ ਲੱਗ ਦਿੰਨੇ ਆ।
ਉਹ ਯਾਰ ਕੰਮ ਹੀ ਉਹਨਾਂ ਦਾ ਉਹ ਹੁੰਦਾ ਯਾਰ ਵੀ ਅੱਗ ਲਾਊ ਡੱਬੂ ਕੰਧ ਤੇ।
ਹਾਂ, ਜਮਾ ਬਾਈ।
ਹੋਰ ਬਸ।
ਚਲੋ ਜੀ,
ਚਲੋ
ਠੀਕ ਆ ਬਾਈ, ਚੰਗਾ।
ਚੰਗਾ ਭਰਾ ਜੀ, ਅਸੀਂ ਫਿਰ ਚੱਲੀਏ।
ਠੀਕ ਆ ਬਾਈ, ਠੀਕ ਆ ਬਾਈ ਜੀ ਆਇਆਂ ਨੂੰ ਯਾਰ।
ਤੇਰਾ ਮਕਾਨ ਭਾਈ ਬਹੁਤ ਵਧੀਆ ਪੈ ਗਿਆ, ਠੀਕ ਹੈ ਨਾ?
ਵਧਾਈਆਂ ਬਾਈ ਮਕਾਨ ਦੀਆਂ।
ਹਾਂ, ਚੰਗਾ ਬਾਈ ਜੀ।
ਵਧਾਈਆਂ ਵਧਾਈਆਂ ਭਾਈ ਯਾਰ।
ਚੰਗਾ।